ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਗਊ ਮਾਤਾ ਨੂੰ ਲੈ ਕੇ ਜੇ ਗੱਲ ਕਰੀਏ ਤੇ ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਫਲਾਈਓਵਰ ਸਰਨੇ ਦੇ ਥੱਲੇ ਜੇ ਗੱਲ ਕਰੀਏ ਤਾਂ ਤਿੰਨ ਦਿਨ ਤੋਂ ਇਹ ਗਊ ਮਾਤਾ ਪਈ ਹੋਈ ਹੈ, ਜਿਸ ਨੂੰ ਲੈ ਕੇ ਜੇ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਰੋਸ ਵੀ ਹੈਗਾ ਤੇ ਉੱਥੇ ਹੀ ਕਈ ਵਾਰੀ ਜਿਹੜਾ ਹੈ ਲੋਕਾਂ ਵੱਲੋਂ ਸੰਸਥਾ ਨੂੰ ਕਈ ਸੰਸਥਾ ਨੂੰ ਜਿਹੜਾ ਫੋਨ ਕੀਤਾ ਗਿਆ, ਪਰ ਉੱਥੇ ਹੀ ਜੇ ਗੱਲ ਕਰੀਏ ਤਾਂ ਸੰਸਥਾ ਵੱਲੋਂ ਵੀ ਗਊ ਮਾਤਾ ਨੂੰ ਨਹੀਂ ਉਠਾਇਆ ਗਿਆ। ਹੁਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਇੱਥੇ ਅੱਜ ਜਿਹੜਾ ਆ ਗਊ ਮਾਤਾ ਨੂੰ ਉਠਾ ਕੇ ਜਿਹੜਾ ਗਊਸ਼ਾਲਾ ਦੇ ਵਿੱਚ ਭੇਜਿਆ ਜਾ ਰਿਹਾ ਹੈ। ਉੱਥੇ ਹੀ ਗੱਲਬਾਤ ਕਰਾਂਗੇ ਲੋਕਾਂ ਵਿੱਚ ਕੀ ਹੈਗਾ ਰੋਸ ਤੇ ਕੀ ਲੋਕਾਂ ਨੇ ਕਿਹਾ ਹੈ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰੀਸ਼ ਕੁਮਾਰ ਗੋਰਖਾ ਜੀ, ਸਮਾਜ ਸੇਵਕ ਸਰਨਾ।
ਹੋਰ ਕਈ ਕੀ ਗੱਲਬਾਤ ਹੋਈ ਇੱਥੇ? ਕਹਿੰਦੇ ਕੋਈ ਗਾਈ ਪਈ ਦੀ ਤਿੰਨ ਦਿਨ ਤੋਂ, ਬੁਰੀ ਹਾਲਤ ਸੀਗੀ ਕੋਈ ਖੁਦ ਵੀ ਲੈ।
ਹਾਂਜੀ ਹਾਂਜੀ ਭਾਜੀ, ਚਲੋ ਤੁਹਾਡੇ ਮਾਧਿਅਮ ਨਾਲ ਅਸੀਂ ਸਾਰੇ ਜਿਹੜੇ ਲੋਕੀ ਆ ਵੀ ਉਹਨਾਂ ਨੂੰ ਦੱਸਣਾ ਚਾਹੁੰਦੇ ਕਿ ਇੱਥੇ ਤਿੰਨ ਦਿਨ ਤੋਂ ਇੱਕ ਗਊ ਛੋਟੀ ਵਿਚਾਰੀ ਬੱਚੀ ਜਿਹੜੀ ਉਹ ਤਿੰਨ ਦਿਨ ਤੋਂ ਕੋਈ ਐਕਸੀਡੈਂਟ ਕਰਕੇ ਤੇ ਉਹਨੂੰ ਇੱਥੇ ਹੀ ਸੁੱਟ ਗਿਆ ਰੋਡ 'ਚ। ਪਹਿਲਾਂ ਤੇ ਜਿਹੜੇ ਇੱਥੋਂ ਦੇ ਹੀ ਯੂਥ, ਉਹਨਾਂ ਨੇ ਉਹਨੂੰ ਵਿਚਾਰੇ ਨੂੰ ਖਿੱਚ ਕੇ ਸਾਈਡ 'ਤੇ ਕੀਤਾ ਕਿ ਕਿਸੇ ਦਾ ਕੋਈ ਹੋਰ ਨੁਕਸਾਨ ਨਾ ਹੋ ਸਕੇ ਤੇ ਜਾਂ ਗਊ ਦੀ ਨਾ ਮੌਤ ਹੋ ਸਕੇ। ਫਿਰ ਉਸ ਤੋਂ ਬਾਅਦ ਇੱਕ ਤਰੀਕ ਰਾਤ ਨੂੰ ਜਿਹੜੀ ਇਹ ਐਕਸੀਡੈਂਟ ਹੋਇਆ ਤੇ ਦੋ ਤਿੰਨ, ਅੱਜ ਚਾਰ ਤਰੀਕ, ਅੱਜ ਚਾਰ ਨੂੰ ਸਵੇਰੇ ਮੈਨੂੰ ਇਹ ਪੰਕਜ ਮੋਹਨ ਹੈ, ਇਹਨੇ ਪੰਕਜ ਕੁਮਾਰ, ਇਹਨਾਂ ਨੇ ਦੱਸਿਆ ਕਿ ਭਾਜੀ ਇੱਦਾਂ ਦਾ। ਮੈਂ ਬੜਿਆਂ ਨੂੰ, ਸੰਸਥਾ ਵਾਲਿਆਂ ਨੂੰ ਵੀ ਫੋਨ ਕੀਤਾ, ਟੋਲ ਪਲਾਜ਼ਾ ਵਾਲਿਆਂ ਨੂੰ ਕੀਤਾ, ਇੱਥੇ ਆਏ ਵੇਖ ਕੇ ਵੀ ਚੱਲ ਗਏ ਕਿ ਪਰ ਕਿਸੇ ਨੇ ਖੜਨ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਉਹਦਾ ਇਲਾਜ ਕਰਨ ਲਈ। ਇੱਦਾਂ ਦੇ ਬੜੇ ਕਹਿੰਦੇ ਆ ਵੀ ਗਊ ਰਕਸ਼ਾ ਜਾਂ ਗਊ ਮਾਤਾ ਦੀ ਅਸੀਂ ਸੇਵਾ ਕਰਨੇ ਆ, ਪਰ ਜਿਹੜੀ ਤਿੰਨ ਦਿਨ ਤੋਂ ਤੜਫ ਰਹੀ ਹੈ, ਠੰਡ ਦੇ ਦਿਨ ਹੈ ਤੇ ਬੜੀ ਪਰੇਸ਼ਾਨੀ। ਮੈਂ ਤੇ ਇਸ ਮੁੰਡੇ ਦਾ ਬੜਾ ਸਹਿਯੋਗ ਕਰਨਾ, ਪੰਕੂ ਦਾ, ਕਿ ਬੜਾ ਧੰਨਵਾਦ ਕਰਨਾ ਵੀ ਜਿਹਨੇ ਵਿਚਾਰੇ ਨੇ ਪੱਠੇ ਵੀ ਪਾਏ, ਉਹਦੇ ਤੇ ਕੰਬਲ ਵੀ ਦਿੱਤਾ, ਸਭ ਕੁਝ ਆਪਣੇ ਵੱਲੋਂ ਕੋਸ਼ਿਸ਼ ਕੀਤੀ। ਅੱਜ ਇਹਨਾਂ ਨੇ ਮੈਨੂੰ ਸਵੇਰੇ ਗੱਲ ਕੀਤੀ, ਫਿਰ ਅਸੀਂ ਆਟੋ ਆਪਣੇ ਕੋਲ ਕਰਵਾ ਕੇ ਆਪਣੇ ਖਰਚੇ ਤੋਂ ਤੇ ਉਹਨੂੰ ਜਿਹੜੀ ਅ, ਗਊਸ਼ਾਲਾ ਡੇਅਰੀ ਵਾਲਾ ਉੱਥੇ ਭੇਜਿਆ। ਉੱਥੇ ਗੱਲ ਕੀਤੀ ਉਹਨਾਂ ਨਾਲ, ਉਹ ਡਾਕਟਰਾਂ ਨੇ ਕਿਹਾ ਵੀ ਚਲੋ ਅਸੀਂ ਇਹਦਾ ਟਰੀਟਮੈਂਟ ਕਰਾਂਗੇ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਇਹਨੂੰ ਬਚਾਉਣ ਦੀ। ਤੇ ਮੈਂ ਟੋਲ ਪਲਾਜ਼ਾ ਵਾਲਿਆਂ ਦੇ ਅੱਗੇ ਵੀ ਕਹਿੰਦਾ ਵੀ ਜਿਹੜੇ ਇੱਥੇ ਆਏ ਦੇਖ ਕੇ ਚੱਲ ਗਏ, ਉਹ ਇਹਨਾਂ ਨੂੰ ਮੁੰਡੇ ਨੂੰ ਕਹਿ ਕੇ ਗਏ ਆ, ਮੇਰੇ ਹੁੰਦੇ ਤੇ ਨਹੀਂ ਆਏ, ਜੇ ਮੇਰੇ ਹੁੰਦੇ ਤੇ ਮੈਂ ਉਹਨਾਂ ਨੂੰ ਪੁੱਛਦਾ ਸਵਾਲ। ਉਹ ਕਹਿੰਦੇ ਜੇ ਮਰੀ ਹੁੰਦੀ ਅਸੀਂ ਤਾਂ ਲੈ ਜਾਣਾ, ਤੇ ਜਿੰਦੀ ਨੂੰ ਨਹੀਂ ਖੜਨਾ ਉਹਨਾਂ ਨੇ।
ਮੈਂ ਸਰਨਾ ਨਿਵਾਸੀ ਹਾਂ ਤੇ ਇੱਥੇ ਤਿੰਨ ਦਿਨ ਤੋਂ ਗਾਈ ਪਈ ਦੀ ਸੀ, ਠੀਕ ਹੈ, ਕਿਸੇ ਨੇ ਹੈਲਪ ਨਹੀਂ ਕੀਤੀ ਤੇ ਮੈਂ ਫਿਰ ਗੋਰਖੇ ਭਾਈ ਉਹਨਾਂ ਨੂੰ ਫੋਨ ਮਾਰਿਆ, ਇਹ ਆਏ ਤੇ ਇਹਨਾਂ ਨੇ ਹੁਣ ਮਤਲਬ ਕਿ ਗਊਸ਼ਾਲਾ ਭੇਜਿਆ ਤੇ ਉਹਦਾ ਟਰੀਟਮੈਂਟ ਚੱਲੇਗਾ। ਤੇ ਕਹਿਣ ਦਾ ਭਾਵ ਹੈ ਵੀ ਇੱਥੇ ਤਿੰਨ ਦਿਨ ਹੋਇਆ ਪਈ ਦੀ, ਸਾਰੇ ਲਾਗੋਂ ਦੇਖ ਕੇ ਲੰਘ ਜਾਂਦੇ ਆ, ਹਾਈਵੇ ਵਾਲੇ ਵੀ ਆਉਂਦੇ ਆ, ਉਹ ਵੀ ਦੇਖ ਕੇ ਚੱਲ ਜਾਂਦੇ ਆ, ਕਹਿੰਦੇ ਵੀ ਮਰ ਜਾਏਗੀ ਅਸੀਂ ਫੇਰ ਚੁੱਕਾਂਗੇ।
ਕੋਈ ਸਰਕਾਰ ਸਰਕਾਰ ਇਹਦੇ ਤੇ ਕਾਊ ਟੈਕਸ ਵੀ ਲੈਂਦੀ ਹੈ ਤੇ ਫਿਰ ਕਿਉਂ ਨਹੀਂ ਅਹ, ਪ੍ਰਸ਼ਾਸਨ ਕਿਉਂ ਨਹੀਂ ਇਹਦਾ ਚੁੱਕਦਾ ਚੱਕਦਾ ਵਗੈਰਾ ਜਾਂ ਕੋਈ ਇਹਦੀ ਸਹਾਇਤਾ ਕਰਦਾ?
ਹੈ ਤੇ ਹਾਂਜੀ ਜੀ, ਟੈਕਸ ਵੀ ਲੈਂਦੀ ਹੈ। ਇਹ ਤੇ ਹੁਣ ਦੇਖੋ ਜੀ, ਸਰਕਾਰ ਨੂੰ ਚਾਹੀਦਾ ਇਹਨਾਂ ਵਾਸਤੇ ਕੋਈ ਸੁਵਿਧਾ ਕਰਨ, ਠੀਕ ਹੈ। ਤੇ ਬਾਕੀ ਸਾਡੀ ਇਹੀ ਅਪੀਲ ਹੈ ਵੀ ਇਹ ਜਿੰਨੇ ਵੀ ਗਊਸ਼ਾਲਾ ਵਾਲੇ ਆ ਸਾਰੇ ਕੇਅਰ ਕਰਨ, ਵੀ ਦੇਖਣ ਵੀ ਕੀ ਮਸਲਾ ਕੀ ਹੈ, ਆ ਕੇ ਦੇਖਣ ਤੇ ਲੈ ਕੇ ਜਾਣ।
ਕਈ ਸੰਸਥਾਵਾਂ ਬਣੀਆਂ ਜਿਹੜੀਆਂ ਹੈਗੀਆਂ, ਸ਼ਿਵ ਸੈਨਾ ਕਹਿ ਲਈਏ ਜਾਂ ਸੁਰੱਖਿਆ ਦਲ ਗਊ, ਜਾਲਾ ਉਹਨਾਂ 'ਚ ਵੀ ਕੋਈ ਨਹੀਂ ਆਇਆ ਇੱਧਰ, ਧਿਆਨ ਨਹੀਂ ਦਿੱਤਾ ਕਿਸੇ ਨੇ?
ਹਾਂਜੀ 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 ਹਾਂਜੀ, ਕਿਸੇ ਨੇ ਧਿਆਨ ਨਹੀਂ ਦਿੱਤਾ ਜੀ। ਮੈਂ ਘੱਟੋ ਘੱਟ ਤਿੰਨ ਦਿਨਾਂ ਤੋਂ ਫੋਨ ਕਰ ਰਿਹਾ, ਠੀਕ ਹੈ ਜੀ। ਇੱਕ ਪਠਾਨਕੋਟ ਗਊਸ਼ਾਲਾ ਹੈਗੀ ਹੈ, ਉਹਨਾਂ ਨੂੰ ਫੋਨ ਕੀਤਾ, ਇੱਕ ਮਲਕਪੁਰ ਹੈਗੀ ਹੈ, ਉਹਨਾਂ ਨੂੰ ਫੋਨ ਕੀਤਾ, ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ, ਕੋਈ ਨਹੀਂ ਆਇਆ ਇੱਥੇ। ਤਿੰਨ ਦਿਨ ਤੋਂ ਮੈਂ ਦੇਖ ਰਿਹਾ ਸੀ, ਕੋਈ ਨਹੀਂ ਆਇਆ। ਫਿਰ ਮੈਂ ਗੋਰਖੇ ਭਾਈ ਨੂੰ ਫੋਨ ਕੀਤਾ, ਇਹਨਾਂ ਨੇ ਫਿਰ ਮਤਲਬ ਕਿ ਉੱਥੇ ਡੇਅਰੀ ਵਾਲ ਫੋਨ ਕੀਤਾ ਗਊਸ਼ਾਲਾ 'ਚ, ਤੇ ਉਹ ਕਹਿੰਦੇ ਵੀ ਫਿਰ ਤੁਸੀਂ ਲਦਾ ਕੇ ਭੇਜ ਦਿਓ। ਫਿਰ ਆਪਾਂ ਅੱਜ ਸਵੇਰੇ ਲਦਾ ਕੇ ਤੇ ਉੱਥੇ ਭੇਜਤਾ।